ਦੋ ਕਰਮ ਤੁਸੀਂ ਬਾਹਰ ਰਹਿੰਦਿਆਂ ਕਿਰਤ ਕਰਮ ਕਰਦਿਆਂ ਕਰ ਸਕਦੇ ਹੋ। ਗ੍ਰਸਤੀ ਸਿੱਖਾਂ ਨੂੰ ਬਹੁਤ ਪਾਤਸ਼ਾਹ ਨੇ ਛੋਟ ਦਿੱਤੀ ਹੈ। ਔਰ ਦੋ ਕਰਮ ਜਿਹੜੇ ਨੇ ਗੁਰੂ ਨਾਲ ਮਿਲਣ ਵਾਸਤੇ ਗੁਰੂ ਕੋਲ ਹੀ ਆਉਣਾ ਪਏਗਾ। ਉਹਨਾਂ ਵਿੱਚੋਂ ਪਹਿਲੇ ਦੋ ਕਰਮ ਨੇ ਅੰਤਰ ਆਤਮੇ ਵਿੱਚ ਗੁਰੂ ਨੂੰ ਯਾਦ ਕਰਨਾ। ਤੁਸੀਂ ਮਨ ਵਿੱਚ ਹੀ ਵਾਹਿਗੁਰੂ ਵਾਹਿਗੁਰੂ ਕਹਿਣਾ ਤਾਂ ਗੁਰਦੁਆਰੇ ਆਉਣ ਦੀ ਲੋੜ ਹੀ ਨਹੀਂ। ਘਰ ਬੈਠਿਆਂ ਵੀ ਵਾਹਿਗੁਰੂ ਕਹਿ ਸਕਦੇ ਹੋ, ਤੁਰਦਿਆਂ ਫਿਰਦਿਆਂ ਵਾਹਿਗੁਰੂ ਕਹਿ ਸਕਦੇ ਹੋ। ਦੂਜਾ ਕਰਮ ਹੈ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਹਿਣਾ। ਉਹ ਤੁਸੀਂ ਡਰਾਈਵ ਕਰਦੇ ਆ, ਕੰਮ ਕਰਦੇ ਆ, ਘਰ-ਬਾਰ, ਕਿਚਨ ਵਿੱਚ, ਰਸੋਈ ਵਿੱਚ ਕੰਮ ਕਰਦੇ ਆ, ਨੌਕਰੀ ਤੇ ਜਾਂਦੇ ਆ, ਵਾਹਿਗੁਰੂ ਵਾਹਿਗੁਰੂ ਕਹਿ ਸਕਦੇ ਹੋ। ਪਰ ਜਿਹੜੇ ਅਗਲੇ ਦੋ ਕਰਮ ਨੇ ਚੌਂ ਕੰਮਾਂ ਵਿੱਚੋਂ, ਉਹ ਦੋ ਕੰਮ ਕਰਨ ਲਈ ਫਿਰ ਗੁਰਦੁਆਰੇ ਆਉਣਾ ਪੈਂਦਾ ਹੈ। ਇਸ ਲਈ ਆਪਾਂ ਗੁਰੂ ਕੋਲ ਆਏ ਹਾਂ। ਹੁਣ ਉਹ ਦੋ ਕਰਮ ਕੀ ਨੇ ਸੁਣੋ। ਚਾਰ ਦੇ ਚਾਰੇ ਕਰਮ ਇੱਕੋ ਸ਼ਬਦ ਵਿੱਚ ਲਿਖੇ ਨੇ। ਸ਼ਬਦ ਤੁਹਾਨੂੰ ਯਾਦ ਹੈ, ਪੜ੍ਹੋ। ਸ਼ਲੋਕ ਮਹੱਲਾ ਪੰਜਵਾਂ, ਪਹਿਲਾ ਕਰਮ, ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰ ਨਾਉ। ਪੜ੍ਹੋ, ਅੰਤਰ ਗੁਰ ਆਰਾਧਣਾ ਜਿਹਵਾ। ਇਹ ਦੋ ਕਰਮ ਹੋ ਗਏ, ਅੰਤਰ ਆਰਾਧਨ ਕਰਨਾ, ਜੀਭਾਂ ਨਾਲ ਵਾਹਿਗੁਰੂ ਵਾਹਿਗੁਰੂ ਕਹਿਣਾ। ਇਹਦੇ ਵਾਸਤੇ ਗੁਰਦੁਆਰੇ ਆਉਣ ਦੀ ਲੋੜ ਹੀ ਨਹੀਂ ਹੈ। ਇਹ ਤੁਸੀਂ ਬਾਹਰ ਕਿਰਤ ਕਰਮ ਕਰਦੇ ਆ, ਘਰ ਦੇ ਕੰਮ ਕਰਦੇ ਆ, ਆਪਾਂ ਕਹਿ ਸਕਦੇ ਹਾਂ ਵਾਹਿਗੁਰੂ ਵਾਹਿਗੁਰੂ ਕਹਿਣਾ, ਉਹ ਤਾਂ ਕੰਮ ਕਾਰ ਕਰਦਿਆਂ ਵੀ ਹੋ ਸਕਦਾ। ਜਿਹਨੂੰ ਮਹਾਰਾਜ ਜੀ ਨੇ ਬਾਣੀ ਅੰਦਰ ਕਿਹਾ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਚਿੱਤ ਵਿੱਚ ਆਰਾਧਨ ਕਰਨਾ ਵਾਹਿਗੁਰੂ ਦਾ, ਹੱਥਾਂ ਪੈਰਾਂ ਨਾਲ ਕੰਮ ਕਰਦਿਆਂ ਵੀ ਵਾਹਿਗੁਰੂ ਕਹਿ ਲਓ, ਗੁਰਦੁਆਰੇ ਨਹੀਂ ਆਉਣ ਦੀ ਲੋੜ। ਗੁਰੂ ਕੋਲ ਕਦੋਂ ਆਉਣਾ? ਦੋ ਕਰਮ ਹੋਰ ਨੇ, ਉਹ ਵੀ ਕੰਪਲਸਰੀ ਨੇ, ਉਹ ਕਰਨ ਵਾਸਤੇ ਗੁਰੂ ਕੋਲ ਆਉਣਾ। ਉਹਦੇ ਵਿੱਚ 3 ਨੰਬਰ ਤੇ ਕਰਮ ਇਹ ਹੈ, ਕੰਨਾਂ ਨਾਲ ਗੁਰੂ ਦਾ ਉਪਦੇਸ਼ ਸੁਣ, ਤੈਨੂੰ ਗੁਰੂ ਕੋਲ ਆ ਕੇ ਸੁਣਨਾ ਪੈਣਾ। ਗੁਰੂ ਦਾ ਹੁਕਮ, ਗੁਰੂ ਦੀ ਬਾਣੀ ਤੈਨੂੰ ਗੁਰੂ ਕੋਲ ਸੁਣਨੀ ਪੈਣੀ ਆ ਕੇ। ਤੈਨੂੰ ਗੁਰੂ ਕੀ ਕਹਿ ਰਹੇ ਨੇ, ਇਹ ਤੈਨੂੰ ਗੁਰੂ ਦਾ ਉਪਦੇਸ਼ ਕੰਨਾਂ ਨਾਲ ਆ ਕੇ ਸੁਣਨਾ ਪੈਣਾ। ਔਰ ਅਗਲਾ ਕਰਮ ਇਹ ਹੈ, ਅੱਖਾਂ ਨਾਲ ਗੁਰੂ ਦੇ ਰੋਜ਼ ਦਰਸ਼ਨ ਕਰਨ, ਤੇਰੀਆਂ ਅੱਖਾਂ ਸ਼ੁੱਧ ਹੋ ਜਾਣ। ਇਹਨਾਂ ਨੇਤਰਾਂ ਨਾਲ ਸੰਸਾਰ ਨੂੰ ਵੇਖਦਾ, ਇਹਨਾਂ ਅੱਖਾਂ ਨਾਲ ਆ ਕੇ ਗੁਰੂ ਦੇ ਵੀ ਦਰਸ਼ਨ ਕਰ। ਜਦੋਂ ਗੁਰੂ ਦੇ ਸਾਹਮਣੇ ਖਲੋਵੇਂ, ਨਜ਼ਰ ਭਰ ਕੇ ਗੁਰੂ ਦੇ ਦਰਸ਼ਨ ਕਰ। ਦਰਸ਼ਨ ਕੀਤਿਆਂ ਸੁਰਤੀ ਦੀਆਂ ਅੱਖਾਂ ਨਾਲ ਵੇਖ, ਅੰਦਰ ਦੀ ਤੇਰੀ ਸੁਰਤੀ ਦੀ ਅੱਖ ਸ਼ੁੱਧ ਹੋ ਜਾਏਗੀ। ਆ ਜਿਹੜੀਆਂ ਬਾਹਰੀ ਅੱਖਾਂ, ਇਹਦਾ ਵੇਖਣਾ ਵੀ ਫਿਰ ਸਹੀ ਹੋ ਜਾਏਗਾ। ਪੜ੍ਹੋ, ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰ।
ਅਗਲਾ ਕਰਮ ਸ਼ਰਵਣੀ ਸੁਣਨਾ ਗੁਰ ਨਾਉ। ਜਦੋਂ ਚਾਰੇ ਕਰਮ ਹੋ ਗਏ ਫਿਰ ਕੀ ਹੋਣਾ? ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਾਉ। ਭਾਈ ਤੂੰ ਗੁਰੂ ਨਾਲ ਰਤਿਆ ਜਾਏਗਾ, ਤੇਰਾ ਪਿਆਰ ਬਣ ਜਾਣਾ, ਤੈਨੂੰ ਦਰਗਾਹ ਵਿੱਚ ਗੁਰੂ ਨੇ ਥਾਂ ਦਵਾ ਦੇਣੀ। ਜਿਹਦੇ ਨਾਲ ਬਹੁਤ ਪਿਆਰ ਹੋਵੇ ਉਹ ਤੁਹਾਨੂੰ ਪਤਾ ਕੀ ਕਹਿੰਦਾ? ਸਾਡੇ ਕੋਲ ਹੀ ਘਰ ਲੈ ਲਓ ਜੀ, ਸਾਡੇ ਮੁਹੱਲੇ ਵਿੱਚ ਆ ਜਾਓ, ਸਾਡੇ ਕੋਲ ਕੋਠੀ ਪਾ ਲਓ, ਉੱਥੇ ਸਾਡੇ ਕੋਲ ਰਹੋ। ਕਿਉਂ? ਬਹੁਤ ਪਿਆਰ ਹੈ। ਜਿੱਥੇ ਪਿਆਰ ਹੋਵੇ ਉਹਨੂੰ ਕਹੀਦਾ ਸਾਡੇ ਕੋਲ ਰਹੋ ਜੀ, ਆਓ। ਜਿਹਦੇ ਨਾਲ ਪਿਆਰ ਹੋਵੇ ਉਹਨੂੰ ਸੱਦੀਦਾ ਆਪਣੇ ਘਰ ਕਿ ਆਓ ਜੀ। ਇੱਕ ਚੀਜ਼ ਹੋਰ ਹੈ, ਤੁਹਾਡਾ ਤਜਰਬਾ ਰਹੇਗਾ, ਜਿਹਦੇ ਨਾਲ ਪਿਆਰ ਹੈ ਉਹਨੂੰ ਘਰ ਵਿੱਚ ਆਉਂਦਿਆਂ ਪਹਿਲਾਂ ਚਾਹ ਪਾਣੀ ਪਿਲਾਉਂਦੇ ਹੋ, ਫਿਰ ਪ੍ਰਸ਼ਾਦਾ ਛਕਾਈਦਾ, ਫਿਰ ਥੋੜ੍ਹਾ ਚਿਰ ਬਹਿਣ ਤੋਂ ਬਾਅਦ ਜਦੋਂ ਜਾਣ ਲੱਗਦਾ ਫਿਰ ਕਹੀਦਾ ਨਹੀਂ ਬਹਿ ਜਾਓ, ਚਾਹ ਪੀ ਕੇ ਜਾਇਓ। ਉਹ ਕਹਿੰਦਾ ਨਹੀਂ, ਪ੍ਰਸ਼ਾਦੇ ਤੋਂ ਬਾਅਦ ਤਾਂ ਚਾਹ ਪੀਓ ਜੀ ਪੀਓ, ਥੋੜ੍ਹਾ ਚਿਰ ਹੋਰ ਬੈਠੋ। ਜਾਂ ਫਿਰ ਉਹ ਰਿਸ਼ਤੇਦਾਰ ਨੂੰ ਕਹੀਦਾ ਵੀ ਕੋਈ ਇੱਕ ਦਿਨ ਤਾਂ ਰਹਿ ਲਓ, ਇੰਨੇ ਚਿਰ ਬਾਅਦ ਆਏ ਹੋ, ਕੋਈ ਨਹੀਂ ਚਲੇ ਜਾਇਓ, ਕਿਹੜਾ ਹਨੇਰਾ ਹੋਣ ਲੱਗਾ, ਕੱਲ੍ਹ ਭੇਜ ਦਾਂਗੇ। ਉਹਨੂੰ ਵਾਰ-ਵਾਰ ਰੋਕੀਦਾ। ਜਿਹਦੇ ਨਾਲ ਪਿਆਰ ਨਾ ਹੋਵੇ ਉਹਨੂੰ ਫਿਰ ਤੁਹਾਨੂੰ ਪਤਾ ਹੀ ਹੈ, ਬੀਬੀਆਂ ਨੂੰ ਜ਼ਿਆਦਾ ਪਤਾ ਹੈ, ਜਿਹਦੇ ਨਾਲ ਪ੍ਰੇਮ ਪਿਆਰ ਰਿਸ਼ਤੇਦਾਰ ਨਾਲ ਚੰਗਾ ਨਾ ਹੋਵੇ ਉਹਨੂੰ ਫਿਰ ਬਹੁਤੀ ਦੇਰ ਨਹੀਂ ਰੋਕੀਦਾ, ਰਸੋਈ ਚੋਂ ਚਾਹ ਠੰਡੀ ਕਰਕੇ ਲਿਆਈਦੀ ਹੈ ਵੀ ਛੇਤੀ ਪੀ ਕੇ ਜਾਵੇ, ਕਿਉਂ ਬਹੁਤੀ ਦੇਰ ਥੋੜ੍ਹੀ ਰੱਖਣਾ। ਜਦੋਂ ਗੁਰੂ ਨਾਲ ਪਿਆਰ ਬਣ ਜਾਏ ਫਿਰ ਤੁਹਾਡਾ ਦਿਲ ਕਰੇਗਾ ਹੋਰ ਬਾਣੀ ਪੜ੍ਹਾਂ, ਹੋਰ ਗੁਰੂ ਕੋਲ ਬੈਠਾਂ, ਰੋਜ਼ ਅੰਮ੍ਰਿਤ ਵੇਲੇ ਉੱਠਾਂ, ਰੋਜ਼ ਗੁਰਦੁਆਰੇ ਜਾਵਾਂ। ਔਰ ਜਦੋਂ ਗੁਰੂ ਨਾਲ ਪਿਆਰ ਬਣ ਗਿਆ ਫਿਰ ਗੁਰੂ ਵੀ ਮੋਹਰਿਓਂ ਨਿਭਾਉਂਦਾ, ਸਿੱਖਾ ਹੁਣ ਤੂੰ ਦੂਰ ਨਾ ਜਾ, ਹੁਣ ਤੂੰ ਮੇਰੇ ਨੇੜੇ ਰਹਿ। ਗੁਰੂ ਵੀ ਫਿਰ ਸਿੱਖ ਨੂੰ ਆਪਣੇ ਕੋਲ ਰੱਖਣਾ ਸ਼ੁਰੂ ਕਰ ਦਿੰਦਾ। ਇਹਨੂੰ ਕਹਿੰਦੇ ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਾਉ। ਪਰ ਇਹ ਕਿਹਨੂੰ ਮਿਲਦਾ? ਕਹਿੰਦੇ ਜਿਹਤੇ ਕਿਰਪਾ ਹੋ ਜਾਏ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਕਹਿੰਦੇ ਭਾਈ ਉਹ ਵਿਰਲੇ ਨੇ। ਜਦੋਂ ਫਿਰ ਉਹ ਕਿਰਪਾ ਦਾ ਪਾਤਰ ਬਣ ਗਿਆ, ਫਿਰ ਮਹਾਰਾਜ ਨੇ ਲਿਖ ਕੇ ਦਿੱਤਾ, ਕਹਿੰਦੇ ਹੁਣ ਉਹਦੀ ਤਾਕਤ ਵੇਖੀ। ਫਿਰ ਜੇ ਉਹਦੇ ਨਾਲ ਤੇਰਾ ਪਿਆਰ ਬਣ ਗਿਆ ਨਾ, ਉਹਦੀ ਤਾਕਤ ਵੇਖੀ। ਦੁਨੀਆ ਦੇ ਝੂਠੇ ਰਿਸ਼ਤੇ ਦੁੱਖ ਵੇਲੇ ਛੱਡ ਜਾਂਦੇ ਨੇ, ਗੁਰੂ ਦਾ ਸੱਚਾ ਪਿਆਰ ਵਾਲਾ ਰਿਸ਼ਤਾ ਤੈਨੂੰ ਦੁੱਖ ਵੇਲੇ ਵੀ ਤੇਰੇ ਨਾਲ ਰਹੇਗਾ। ਸੱਜਣੋ, ਹਨੇਰੇ ਵਿੱਚ ਤਾਂ ਬੰਦੇ ਦਾ ਆਪਣਾ ਪਰਛਾਵਾਂ ਵੀ ਛੱਡ ਜਾਂਦਾ ਹੈ, ਦੁੱਖ ਵੇਲੇ ਸਭ ਸਾਕ ਸੰਬੰਧੀ ਰਿਸ਼ਤੇ ਛੱਡ ਜਾਂਦੇ ਨੇ, ਇੱਕੋ ਰਿਸ਼ਤਾ ਦੁੱਖ ਵੇਲੇ ਨਾਲ ਰਹਿੰਦਾ, ਉਹ ਰਿਸ਼ਤਾ ਗੁਰੂ ਦਾ। ਤੂੰ ਗੁਰੂ ਨਾਲ ਪਿਆਰ ਕਰਕੇ ਵੇਖ, ਗੁਰੂ ਉੱਥੇ ਤੇਰੀ ਸਹਾਇਤਾ ਕਰੇਗਾ ਜਿੱਥੇ ਕੋਈ ਸਹਾਇਤਾ ਨਹੀਂ ਕਰੇਗਾ। ਇਹਨੂੰ ਫਿਰ ਮਹਾਰਾਜ ਕਹਿਣਗੇ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ। ਪੜ੍ਹੋ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਉਥੈ ਤੇਰੀ ਰੱਖ, ਅਗਨੀ ਉਦਰ ਮਾਹੇ। ਸੁਣ ਕੇ ਜਮ ਕੇ ਦੂਤ ਨਾਇ ਤੇਰੇ ਛੱਡ। ਕਿੱਥੇ ਸਹਾਇਤਾ ਕਰੇਗਾ? ਭਉ ਜਲ ਬਿਖ ਮਸਗਾਹੋ, ਗੁਰ ਸ਼ਬਦੀ ਪਾਰ ਪਾਏ। ਕਹਿੰਦੇ ਉਹ ਭਉਜਲੋਂ ਪਾਰ ਲੰਘਾਉਣ ਦੀ ਸਮਰੱਥਾ ਰੱਖਦਾ ਹੈ। ਜਦੋਂ ਅਤ ਮੁਸ਼ਕਲ ਬਣ ਜਾਏ, ਜਿੱਥੇ ਕੋਈ ਸਹਾਇਤਾ ਨਾ ਕਰੇ, ਉੱਥੇ ਵਾਹਿਗੁਰੂ ਦਾ ਨਾਮ ਸਹਾਇਤਾ ਕਰਦਾ ਹੈ। ਕੋਈ ਜਪ ਕੇ ਵੇਖੇ, ਕੋਈ ਉਹਦੇ ਨਾਲ ਪਿਆਰ ਕਰਕੇ ਵੇਖੇ, ਤਾਂ ਸਾਧ ਸੰਗਤ, ਦੁਨੀਆ ਦੇ ਕੱਚੇ ਰਿਸ਼ਤੇ ਸੰਸਾਰ ਵਿੱਚ ਦੁੱਖ ਵੇਲੇ ਛੱਡ ਜਾਂਦੇ ਨੇ। ਜੇ ਦੁੱਖ ਵੇਲੇ ਕੋਈ ਨਾਲ ਰਹਿੰਦਾ, ਇੱਕ ਗੁਰੂ ਦਾ ਰਿਸ਼ਤਾ ਨਾਲ ਰਹਿੰਦਾ, ਉਦੋਂ ਹੋਰ ਕੋਈ ਸਹਾਇਤਾ ਨਹੀਂ ਕਰਦਾ। ਦੁੱਖ ਵੇਲੇ ਸਿਰਫ ਗੁਰੂ ਦਾ ਰਿਸ਼ਤਾ ਨਾਲ। ਔਰ ਉਹਦੇ ਵਾਸਤੇ ਮਹਾਰਾਜ ਨੇ ਕਿਹਾ, ਭਾਈ ਸੁੱਖ ਵੇਲੇ ਉਹਨੂੰ ਯਾਦ ਕਰੀਂ, ਦੁੱਖ ਵੇਲੇ ਉਹਨੇ ਤੇਰਾ ਸਾਥ ਨਹੀਂ ਛੱਡਣਾ। ਸੁੱਖ ਵੇਲੇ ਉਹਨੂੰ ਯਾਦ ਕਰੀਂ, ਦੁੱਖ ਵੇਲੇ ਉਹ ਤੇਰੇ ਨਾਲ ਰਹੇਗਾ। ਇੱਕੋ ਸ਼ਬਦ ਵਿੱਚ 12 ਉਦਾਹਰਨਾਂ ਦਿੱਤੀਆਂ ਮਹਾਰਾਜ। ਆਪਾਂ ਅੱਜ ਦੇ ਸ਼ਬਦ ਦੀ ਪਹਿਲੀ ਪੰਕਤੀ ਤੋਂ ਫਿਰ ਉਹ ਸ਼ਬਦ ਸਾਂਝਾ ਕਰਦੇ ਹਾਂ। ਇੱਕੋ ਹੀ ਸ਼ਬਦ, ਇੱਕ ਗੱਲ ਨੂੰ ਦ੍ਰਿੜ ਕਰਨ ਲਈ 12 ਐਗਜ਼ਾਮਪਲਾਂ ਦਿੱਤੀਆਂ ਮਹਾਰਾਜ ਨੇ। ਔਰ 12 ਦੀਆਂ 12 ਐਗਜ਼ਾਮਪਲਾਂ ਦੇ ਕੇ ਕਿਹਾ, ਇਹ ਵੀ ਅਜੇ ਥੋੜ੍ਹੀ ਉਪਮਾ ਹੈ, ਇਸ ਨਾਲੋਂ ਵੀ ਬਹੁਤ ਵੱਡੀ ਉਪਮਾ ਰੱਬ ਦੇ ਨਾਮ ਦੀ। ਉਹ ਦੁਨੀਆ ਦੇ ਲੋਕੋ, ਜਪ ਕੇ ਵੇਖੋ, ਰੱਬ ਇੰਨੀ ਸਹਾਇਤਾ ਕਰਦਾ ਹੈ। ਸਾਧ ਸੰਗਤ, ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਨੇ, ਇੱਕ ਵਾਰ ਪਿਆਰ ਨਾਲ ਪਹਿਲੀ ਪੰਕਤੀ ਸਰਵਣ ਕਰੋ ਜੀ।
ਸਤਿਨਾਮ ਵਾਹਿਗੁਰੂ ਜੀ। ਆਸਾ ਮਹਲਾ ਪੰਜਵਾਂ। ਜਾ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਾਲਾਹੀ।
ਆਖੋ ਸਤਿਨਾਮ ਸ੍ਰੀ ਗੱਜ ਕੇ ਆਖਿਆ ਕਰੋ ਸਤਿਨਾਮ ਸ੍ਰੀ
ਵਾਹਿਗੁਰੂ। ਵਾਹਿਗੁਰੂ।
ਜਾ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਾਲਾਹੀ। ਕਹਿੰਦੇ, ਹੇ ਵਾਹਿਗੁਰੂ, ਜੇ ਤੂੰ ਮੇਰਾ ਮਾਲਕ ਹੈ ਤਾਂ ਮੈਨੂੰ ਕਿਸੇ ਦਾ ਡਰ ਹੀ ਨਹੀਂ ਹੈ। ਜਦੋਂ ਮਾਲਕ ਨਾਲ ਹੋਵੇ ਨਾ, ਉਦੋਂ ਸਾਧ ਸੰਗਤ ਨੌਕਰ ਨੂੰ ਡਰ ਨਹੀਂ ਰਹਿੰਦਾ। ਤੁਸੀਂ ਵੇਖੋਗੇ ਡਰਾਈਵਰ ਦੀ ਕੋਈ ਬਾਹਰੀ ਤੌਰ ਤੇ ਇਹ ਨਹੀਂ ਕਿ ਡਰਾਈਵਰ ਬਹੁਤ ਅਮੀਰ ਹੈ। ਜੇ ਉਹ 50 ਲੱਖ ਦੀ ਗੱਡੀ ਚਲਾ ਰਿਹਾ, ਉਹ 50 ਲੱਖ ਦੀ ਗੱਡੀ ਦਾ ਮਾਲਕ ਨਹੀਂ ਹੈ, ਡਰਾਈਵਰ ਹੈ।
50 ਲੱਖ ਦੀ ਗੱਡੀ ਚਲਾ ਰਿਹਾ, ਪਰ ਉਹ ਡਰਾਈਵਰ ਹੈ 10-20 ਹਜ਼ਾਰ ਦਾ, ਗੱਡੀ ਦਾ ਮਾਲਕ ਨਹੀਂ ਹੈ। ਪਰ ਸੱਜਣੋ, ਜਦੋਂ ਉਹ ਮਾਲਕ ਦੇ ਨਾਲ ਬੈਠਾ ਹੁੰਦਾ, ਉਹਨੂੰ ਇੰਨਾ ਮਾਣ ਹੁੰਦਾ ਵੀ ਮਾਲਕ ਨਾਲ ਬੈਠਾ। ਮੈਂ ਵੱਡੇ ਵੱਡੇ ਅਫਸਰਾਂ ਦੀਆਂ ਗੱਡੀਆਂ ਚਲਾਉਣ ਵਾਲੇ ਬੰਦੇ ਹੈ ਡਰਾਈਵਰ, ਪਰ ਉਹਨਾਂ ਨੂੰ ਡਰ ਨਹੀਂ ਹੁੰਦਾ, ਉਹ ਫਿਰ ਨਿਰਭੈ ਹੋ ਕੇ ਚਲਾਉਂਦੇ ਨੇ। ਕਿਉਂ? ਕਹਿੰਦੇ ਅਫਸਰ ਨਾਲ ਹੀ ਬੈਠਾ, ਬੰਦਾ ਨਾਲ ਮਾਲਕ ਬੈਠਾ। ਸੌਖੀ ਜਿਹੀ ਉਦਾਹਰਨ, ਤੁਸੀਂ ਘਰ ਵਿੱਚ ਡੌਗੀ ਰੱਖਿਆ ਹੋਇਆ, ਇਕੱਲੇ ਨੂੰ ਬਾਹਰ ਘੱਲ ਕੇ ਵੇਖੋ, ਉਹ ਬਾਹਰਲੇ ਕੁੱਤਿਆਂ ਤੋਂ ਡਰ ਕੇ ਭੱਜਦਾ। ਮਾਲਕ ਨੇ ਹੱਥ ਵਿੱਚ ਸੰਗਲੀ ਪਕੜੀ ਹੈ, ਉਹਨੂੰ ਪਤਾ ਮਾਲਕ ਮੇਰਾ ਨਾਲ ਹੈ, ਉਹ ਕਈਆਂ ਨੂੰ ਫਿਰ ਰਸਤੇ 'ਚ ਭੌਂਕ ਭੌਂਕ ਕੇ ਲੰਘਦਾ ਦੂਜੇ ਕੁੱਤਿਆਂ ਨੂੰ। ਪਤਾ ਕਿਉਂ? ਉਹ ਦੂਜਿਆਂ ਨੂੰ ਤਾਂ ਡਰਾਉਂਦਾ ਕਿਉਂਕਿ ਮਾਲਕ ਨਾਲ ਹੈ। ਇਹਨੂੰ ਮਹਾਰਾਜ ਕਹਿੰਦੇ ਭਾਈ ਕਿਤੇ ਇਹ ਚੀਜ਼ ਤੈਨੂੰ ਯਾਦ ਹੋਵੇ ਕਿ ਇਤੇ ਕੁਕਰ ਹੋਵੇ ਗੰਨ ਭੌਂਕਾ ਇਸ ਤਨ ਤਾਈ। ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੇ ਕੁੱਤੇ ਤੈਨੂੰ ਡਰਾਏ ਨਹੀਂ ਸਕਣਗੇ ਜੇ ਤੈਨੂੰ ਇਹ ਯਾਦ ਹੋਵੇ ਕਿ ਮਾਲਕ ਮੇਰੇ ਨਾਲ ਹੈ, ਗੁਰੂ ਤੇਰੇ ਨਾਲ ਹੈ, ਇਹ ਨਹੀਂ ਫਿਰ ਤੈਨੂੰ ਡਰਾ ਸਕਦੇ। ਇਸ ਲਈ ਹੇ ਵਾਹਿਗੁਰੂ, ਜੇ ਤੂੰ ਮਾਲਕ ਮੇਰੇ ਨਾਲ ਹੈ, ਫਿਰ ਮੈਨੂੰ ਕਿਸੇ ਦਾ ਭੌ ਨਹੀਂ। ਹੁਣ ਉਹ ਉਦਾਹਰਨਾਂ ਸੁਣਿਓ ਜਿਹੜਾ ਸ਼ਬਦ ਮੈਂ ਸਵੇਰੇ ਪੜ੍ਹ ਕੇ ਆਇਆ। ਇਹ ਸ਼ਬਦ ਪਾਤਸ਼ਾਹ ਨੇ ਬਚਨ ਕਿਹਾ, ਇਹਦੀ ਰਹਾਉ ਦੀ ਪੰਕਤੀ ਹੈ, ਐਸੋ ਸਹਾਈ ਹਰ ਕੋ ਨਾਮ। ਕਹਿੰਦੇ ਨਾਮ ਇੰਨੀ ਸਹਾਇਤਾ ਕਰਦਾ, ਇੰਨੀ ਮਦਦ ਕਰਦਾ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਕਹਿੰਦੇ ਸੰਗਤ ਵਿੱਚ ਬਹਿ ਕੇ ਜਪ ਉਸ ਨਾਮ ਨੂੰ, ਉਹ ਨਾਮ ਨੇ ਤੇਰੀ ਸਹਾਇਤਾ ਪਤਾ ਕਿਵੇਂ ਕਰਨੀ ਹੈ? ਬੁੱਢਤ ਕੋ ਜੈਸੇ ਬੇੜੀ ਮਿਲਤ, ਡੁੱਬਦੇ ਬੰਦੇ ਨੂੰ ਜਿਹਨੂੰ ਤਰਨਾ ਨਾ ਆਉਂਦਾ ਹੋਵੇ, ਬੇੜੀ ਉਹ ਸਾਗਰ ਤੋਂ ਪਾਰ ਲਾ ਦਿੰਦੀ। ਜਿਹੜਾ ਬੰਦਾ ਪਾਣੀ ਤੋਂ ਡਰਦਾ ਹੈ, ਤੈਰਨਾ ਨਹੀਂ ਜਾਣਦਾ, ਉਹਨੂੰ ਬੇੜੀ ਵਿੱਚ ਬਿਠਾ ਦਿਓ, ਦਰਿਆ ਪਾਰ ਕਰ ਜਾਂਦਾ। ਦਰਿਆ ਤੋਂ ਪਾਰ ਲੰਘਿਆ, ਤੈਰਨਾ ਨਹੀਂ ਆਉਂਦਾ, ਪਰ ਬੇੜੀ ਨੇ ਉਹਨੂੰ ਪਾਰ ਲੰਘਾਤਾ। ਏਦਾਂ ਤੈਨੂੰ ਕੋਈ ਗੁਣ ਗਿਆਨ ਨਹੀਂ ਹੈ ਤੇਰੇ ਵਿੱਚ, ਪਰ ਜਾ ਗੁਰੂ ਦੇ ਸ਼ਬਦ ਨੂੰ ਜਪਣਾ ਸ਼ੁਰੂ ਕਰ, ਤੂੰ ਪਾਰ ਲੰਘ ਜਾਏਗਾ। ਤੈਨੂੰ ਕੁਝ ਪੜ੍ਹਨਾ ਵੀ ਨਹੀਂ ਆਉਂਦਾ, ਇੱਥੋਂ ਤੱਕ ਕਿਹਾ ਪੜ੍ਹਿਆ ਅੰਨ ਪੜ੍ਹਿਆ ਪਰਮਗਤ ਪਾਵੇ। ਜਿਹਨੂੰ ਗੁਰਬਾਣੀ ਦਾ ਪਾਠ ਪੜ੍ਹਨਾ ਵੀ ਨਹੀਂ ਆਉਂਦਾ, ਉਹ ਵੀ ਪਾਰ ਲੰਘ ਜਾਂਦਾ ਜੇ ਗੁਰੂ ਦੇ ਸ਼ਬਦ ਬੇੜੀ 'ਚ ਬਹਿ ਜਾਏ। ਕੱਲਾ ਵਾਹਿਗੁਰੂ ਕਹਿਣ ਵਾਲੇ ਵੀ ਮੈਂ ਪਾਰ ਲੰਘਦੇ ਵੇਖੇ। ਇਹੋ ਜਿਹੀਆਂ ਮਾਈਆਂ ਜਿਹੜੀਆਂ ਅੰਮ੍ਰਿਤ ਛਕਣ ਗਈਆਂ, ਉਹ ਕਹਿੰਦੀਆਂ ਸਾਨੂੰ ਤਾਂ ਬਾਬਾ ਮੂਲ ਮੰਤਰ ਹੀ ਆਉਂਦਾ। ਤਾਂ ਪੰਜ ਪਿਆਰਿਆਂ ਕਿਹਾ ਤੂੰ ਮੂਲ ਮੰਤਰ ਹੀ ਪੜ੍ਹ ਲਿਆ ਕਰ। ਉਹ ਵਾਹਿਗੁਰੂ ਜਾਂ ਮੂਲ ਮੰਤਰ ਕਹਿਣ ਨਾਲ ਹੀ ਪਾਰ ਲੰਘ ਗਏ। ਕਿਉਂ ਭਾਈ? ਉਹਨਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਪਰ ਗੁਰੂ ਦੇ ਸ਼ਬਦ ਦੇ ਬੇੜੇ 'ਚ ਭੌ ਕਰਕੇ ਬਹਿ ਗਏ। ਉਹਦੇ ਵਿੱਚ ਭੌ ਚਾਹੀਦਾ, ਡਰ ਚਾਹੀਦਾ, ਫਿਰ ਤੁਸੀਂ ਪਾਰ ਲੰਘੋਗੇ। ਪੜ੍ਹੋ।
ਬੁੱਢਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ।
ਦੀਵਾ ਬੁਝਦਾ ਹੋਵੇ, ਤੇਲ ਪਾ ਦਿਓ, ਉਹਨੇ ਫਿਰ ਜਗਣ ਲੱਗ ਪੈਣਾ।
ਤੇਲ ਸੜਦਾ, ਦੀਵਾ ਲੱਗਾ ਬੁਝਣ, ਉਹਦੇ ਵਿੱਚ ਤੇਲ ਪਾ ਦਿਓ, ਉਹ ਫਿਰ ਸਾਰੀ ਰਾਤ ਚਾਨਣ ਦਿੰਦਾ। ਏਦਾਂ ਭਾਈ ਤੇਰੇ ਜੀਵਨ ਵਿੱਚ ਦੁੱਖ ਹੈ, ਸ਼ਬਦ ਜਪ, ਬਸ ਉਹ ਸ਼ਬਦ ਤੇਰੇ ਅੰਦਰ ਸੁੱਖਾਂ ਦਾ ਤੇਲ ਪਾ ਦੇਗਾ।
ਬੂਡਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ।
ਅੱਗ ਲੱਗੀ ਹੋਈ ਹੈ, ਕਦ ਨਾ ਬੁਝਣੀ ਹੈ, ਪਾਣੀ ਪਾ ਦਿਓ, ਬੁਝ ਜਾਂਦੀ ਹੈ। ਏਦਾਂ ਕਲ ਕਲੇਸ਼ ਦੀ ਅੱਗ ਹੈ ਤੇਰੇ ਘਰ ਵਿੱਚ, ਵਾਹਿਗੁਰੂ ਦੇ ਸ਼ਬਦ ਦਾ ਜਲ ਪਾ, ਬੁਝਣੀ ਸ਼ੁਰੂ ਹੋ ਜਾਏਗੀ। ਇਹਨੂੰ ਮਹਾਰਾਜ ਕਹਿਣਗੇ ਕਲ ਕਲੇਸ਼ ਦੀ ਅੱਗ ਇੱਕੋ ਚੀਜ਼ ਨਾਲ ਬੁਝਣੀ ਹੈ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਜਲਤ ਅਗਨੀ ਮਿਲਤ ਨੀਰ।
ਪੜੋ ਜੈਸੇ ਬਾਰਿਕ ਮੁਖੈ ਖੀਰ। ਬੱਚਾ ਰੋ ਰਿਹਾ, ਉਹਨੂੰ ਖਿਡੌਣੇ ਦੇਈ ਜਾਓ, ਉਹਨੇ ਨਹੀਂ ਚੁੱਪ ਕਰਨਾ। ਕਿਉਂ? ਉਹਨੂੰ ਤਾਂ ਭੁੱਖ ਲੱਗੀ ਹੈ। ਭੁੱਖੇ ਬੱਚੇ ਨੂੰ ਜਿੰਨੇ ਮਰਜ਼ੀ ਖਿਡੌਣੇ ਲੈ ਦਿਓ, ਉਹ ਚੁੱਪ ਨਹੀਂ ਕਰੇਗਾ। ਉਹ ਕਾਹਦੇ ਨਾਲ ਚੁੱਪ ਕਰਦਾ? ਮਾਂ ਦੇ ਦੁੱਧ ਨਾਲ। ਜਦੋਂ ਬੱਚੇ ਦਾ ਜਨਮ ਹੁੰਦਾ, ਉਹਨੂੰ ਕਿਸੇ ਖਿਡੌਣਿਆਂ ਦਾ ਮੋਹ ਨਹੀਂ ਹੈ। ਉਹ ਰੋਂਦਾ ਹੋਇਆ ਬੱਚਾ ਇੱਕੋ ਚੀਜ਼ ਨਾਲ ਚੁੱਪ ਕਰਦਾ, ਜਦੋਂ ਮਾਂ ਦੁੱਧ ਪਿਲਾਉਂਦੀ ਹੈ। ਜਿਵੇਂ ਰੋਂਦੇ ਹੋਏ ਬੱਚੇ ਦੀ ਪਰਵਰਿਸ਼ ਦੁੱਧ ਹੁੰਦੀ ਹੈ, ਏਦਾਂ ਭਲਿਆ ਦੁਨੀਆ ਦੇ ਦੁੱਖਾਂ ਵਿੱਚ ਰੋਣ ਵਾਲਿਆ ਵਾਹਿਗੁਰੂ ਦਾ ਸ਼ਬਦ ਉਸ ਤਰ੍ਹਾਂ ਤੇਰੀ ਸਹਾਇਤਾ ਕਰੇਗਾ। ਪੜੋ, ਚਾਰ ਉਦਾਹਰਨਾਂ ਹੋ ਗਈਆਂ।
ਬੂਡਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖੈ ਖੀਰ। ਜੈਸੇ ਕਿਰਖੈ ਵਰਸ ਮੇਘ,
ਖੇਤੀ ਸੁੱਕ ਰਹੀ ਹੈ, ਮੀਂਹ ਪੈ ਜਾਏ, ਹਰੀ ਭਰੀ ਹੋ ਜਾਂਦੀ।
ਜੈਸੇ ਪਾਲਣ ਸਰਨ ਸਿੰਘ।
ਕਹਿੰਦੇ ਜਿਹੜਾ ਜਾਨਵਰ ਕੋਈ ਸ਼ੇਰ ਦੀ ਸ਼ਰਨ 'ਚ ਚਲਾ ਜਾਏ, ਉਹਨੂੰ ਜੰਗਲ 'ਚ ਡਰ ਨਹੀਂ ਰਹਿੰਦਾ। ਜੰਗਲ ਦਾ ਰਾਜਾ ਸ਼ੇਰ ਹੁੰਦਾ, ਜਿਹੜੇ ਜਾਨਵਰ ਉਹਦੀ ਸ਼ਰਨ ਵਿੱਚ ਰਹਿਣ, ਸ਼ੇਰ ਦੀ ਸ਼ਰਨ ਵਿੱਚ ਗਿਆ ਡਰ ਨਹੀਂ। ਏਦਾਂ ਭਾਈ ਗੁਰੂ ਦੀ ਸ਼ਰਨ ਵਿੱਚ ਆਇਆ, ਵਿਕਾਰਾਂ ਦੇ ਹੋਰ ਜਾਨਵਰਾਂ ਦਾ ਕੋਈ ਡਰ ਨਹੀਂ ਰਹਿੰਦਾ।
ਜੈਸੇ ਪਾਲਣ ਸਰਨ ਸਿੰਘ,
ਜੈਸੇ ਰਣ ਮੈਂ ਸਖਾ ਭਰਾਤ। ਕਹਿੰਦੇ ਲੜਾਈ ਹੁੰਦੀ ਹੋਵੇ, ਸਕਾ ਭਰਾਏ ਨਾਲ ਆ ਕੇ ਖੜਦਾ, ਦੂਜੇ ਕਈ ਵਾਰ ਭੱਜ ਜਾਂਦੇ ਨੇ। ਸਕਾ ਭਰਾ ਜਿਹੜਾ ਉਹ ਨਾ ਵੀ ਬੋਲ ਚਾਲ ਬਿਨਾਂ ਹੋਵੇ, ਜਦੋਂ ਭਰਾਵਾਂ ਦੀ ਭਰਾਵਾਂ ਤੇ ਕੋਈ ਬਣਦੀ ਹੈ, ਉਹ ਬੋਲ ਚਾਲ ਨਾ ਵੀ ਹੋਵੇ ਤਾਂ ਵੀ ਆ ਕੇ ਨਾਲ ਖੜ ਜਾਂਦਾ। ਸਕੇ ਭਰਾ ਦੀ ਬਹੁਤ ਮੈਦਾਨੇ ਜੰਗ ਵਿੱਚ, ਲੜਾਈ ਵਿੱਚ ਭਰਾ ਭਰਾ ਦੇ ਕੰਮ ਬਹੁਤ ਆਉਂਦਾ।
ਜੈਸੇ ਰਣ ਮੈਂ ਸਖਾ ਭਰਾਤ, ਜੈਸੇ ਭੁੱਖੇ ਭੋਜਨ ਮਾਤ।
ਜਿਵੇਂ ਭੁੱਖੇ ਬੱਚੇ ਨੂੰ ਮਾਂ ਭੋਜਨ ਦੇ ਦਿੰਦੀ ਹੈ, ਉਹ ਬਾਹਰੋਂ ਭੁੱਖਾ ਆਉਂਦਾ, ਮਾਂ ਦੇ ਕੋਲ ਆ ਕੇ ਰੱਜ ਜਾਂਦਾ। ਭਾਈ ਏਦਾਂ ਸ਼ਬਦ ਹੈ।
ਜੈਸੇ ਭੁੱਖੇ ਭੋਜਨ ਮਾਤ, ਜੈਸੋ ਆਂਡੋ ਹਿਰਦੈ ਮਾਹੇ, ਜੈਸੋ ਦਾਨੋ ਚੱਕੀ ਦੁਰਾਹੇ।
ਦੋ ਪੁੜਾਂ ਦੀ ਚੱਕੀ ਘੁੰਮ ਰਹੀ ਹੈ, ਉਹਦੇ ਵਿਚਕਾਰ ਜਿਹੜੀ ਕੀਲੀ ਲੱਗੀ ਹੈ, ਜਿਹੜੇ ਦਾਣੇ ਕੀਲੀ ਨਾਲ ਰੁਕ ਗਏ, ਕਹਿੰਦੇ ਉਹ ਦਾਣੇ ਪਿਸਣ ਤੋਂ ਬਚ ਗਏ। ਏਦਾਂ ਸੰਸਾਰ ਦੇ ਦੁੱਖ, ਕਲ ਕਲੇਸ਼, ਹਰਖ ਸੋਗ ਵਿੱਚ ਦੁਨੀਆ ਪਿਸ ਰਹੀ ਹੈ। ਜਿਹੜਾ ਸ਼ਬਦ ਨਾਲ ਜੁੜ ਗਿਆ ਉਹਨੇ ਬਚ ਜਾਣਾ।
ਜੈਸੋ ਅੰਡੋ ਹਿਰਦੈ ਮਾਹੇ, ਜੈਸੋ ਦਾਨੋ ਚੱਕੀ ਦੁਰਾਹੇ।
ਸਭ ਕੁਝ ਕਹਿ ਕੇ ਫਿਰ ਮਹਾਰਾਜ ਕੀ ਕਹਿੰਦੇ?
ਬਹੁਤ ਉਪਮਾ ਥੋਰ ਕਹੀ, ਹਰ ਗਮ ਅਗੰਮ ਅਗਾਧ ਤੂੰ ਹੀ।
ਨਾਮ ਇੰਨੀ ਸਹਾਇਤਾ ਕਰਦਾ ਹੈ ਭਾਈ, ਜਿੱਥੇ ਕੋਈ ਸਹਾਇਤਾ ਨਾ ਕਰੇ ਉੱਥੇ ਵਾਹਿਗੁਰੂ ਦਾ ਨਾਮ ਪੜੋ।
ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ।
ਅਤ ਮੁਸ਼ਕਲ, ਜਿੱਥੇ ਤਿੰਨ ਚੀਜ਼ਾਂ ਕੰਮ ਨਹੀਂ ਆਉਂਦੀਆਂ। ਦੁਨੀਆ ਦੀ ਹਰ ਮੁਸ਼ਕਲ ਵਿੱਚ ਤਿੰਨ ਚੀਜ਼ਾਂ ਕੰਮ ਆਉਂਦੀਆਂ ਨੇ, ਪਰ ਜਦੋਂ ਅਤ ਮੁਸ਼ਕਲ ਹੋਵੇ ਫਿਰ ਨਹੀਂ ਉਹ ਕੰਮ ਆਉਂਦੀਆਂ। ਕਿਹੜੀ ਚੀਜ਼ ਕੰਮ ਆਉਂਦੀ ਹੈ? ਤੁਹਾਨੂੰ ਜੀਵਨ 'ਚ ਮੁਸ਼ਕਲ ਬਣ ਜਾਏ, ਤੁਹਾਡੇ ਸੱਜਣ ਮਿੱਤਰ ਦੋਸਤ ਰਿਸ਼ਤੇਦਾਰ ਕੰਮ ਆ ਸਕਦੇ ਨੇ। ਇਹ ਨਹੀਂ ਕਿ ਆਪਾਂ ਕਹੀਏ ਸਾਰਾ ਹੀ ਸੰਸਾਰ ਝੂਠਾ ਆ ਜੀ, ਕਿਸੇ ਨੇ ਕੰਮ ਨਹੀਂ ਆਉਣਾ, ਸਭ ਛੱਡ ਕੇ ਭੱਜ। ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦੋਏ ਪੱਖਾਂ ਤੋਂ ਗੱਲ ਕੀਤੀ ਹੈ। ਇੱਕ ਪਾਸੇ ਇਹ ਕਿਹਾ ਕਿ ਸੰਸਾਰ ਜੱਗ ਰਚਨਾ ਸਭ ਝੂਠ ਹੈ, ਤੇ ਦੂਜੇ ਪਾਸੇ ਇਹ ਵੀ ਕਿਹਾ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਨਹੀਂ ਕਿ ਸਭ ਕੁਝ ਝੂਠ ਹੈ। ਹਾਂ, ਇਹ ਵੀ ਪੜ੍ਹਨਾ ਕਿ ਇਹ ਪਰਿਵਾਰ ਕੰਮ ਨਹੀਂ ਆਉਣਾ, ਪਰ ਉਹਦਾ ਭਾਵ ਅਰਥ ਇਹ ਨਹੀਂ ਮੈਂ ਬੱਚੇ ਚੁੱਕ ਕੇ ਸੁੱਟ ਦੇਣੇ ਨੇ, ਅਸੀਂ ਤਾਂ ਪਾਲਣੇ ਨਹੀਂ ਜੀ, ਇਹ ਕਿਹੜੇ ਕੰਮ ਆਉਣੇ ਨੇ। ਨਹੀਂ, ਹੱਥ ਵਿੱਚ ਗੁਟਕਾ ਲੈ ਕੇ ਮਾਂ ਸਵੇਰੇ ਨਿਤਨੇਮ ਵੀ ਕਰੇਗੀ, ਗੋਦੀ ਵਿੱਚ ਛੋਟਾ ਜਿਹਾ ਬੱਚਾ ਹੈ, ਉਹ ਆਪਣੇ ਰੋਂਦੇ ਬੱਚੇ ਨੂੰ ਪਿਆਰ ਨਾਲ ਚੁੱਪ ਵੀ ਕਰਾਉਂਦੀ ਹੈ, ਮੋਹ ਵੀ ਕਰਦੀ ਹੈ, ਪਿਆਰ ਵੀ ਕਰਦੀ ਹੈ, ਪਰ ਰੋਜ਼ ਪੜ੍ਹਦੀ ਵੀ ਹੈ ਕਿ ਇਹ ਕੁਟੰਬ ਤੁਝੇ ਦੇਖਦਾ, ਚੱਲੇ ਨਹੀਂ ਤੇਰੇ ਨਾਲ। ਉਹਨੂੰ ਪਤਾ ਨਾਲ ਨਹੀਂ ਜਾਣਾ ਇਹ, ਪਰ ਇਹ ਪਾਲਣਾ ਸਾਡਾ ਫਰਜ਼ ਹੈ। ਕਿਉਂ ਭਾਈ? ਮੁਸ਼ਕਲ ਵਿੱਚ ਕੰਮ ਆਉਂਦੇ ਨੇ ਬੱਚੇ ਬਈ, ਮੁਸ਼ਕਲਾਂ ਵਿੱਚ ਬੱਚੇ ਕੰਮ ਆਉਂਦੇ ਨੇ। ਮਾਂ ਪਿਓ ਨੂੰ ਸੰਭਾਲਣਗੇ, ਹਸਪੀਟਲ ਲੈ ਕੇ ਜਾਣਗੇ, ਕੋਈ ਦੁੱਖ ਸੁੱਖ ਰੋਗ ਰੋਟੀ ਪਾਣੀ, ਇਹ ਮਾਂ ਪਿਓ ਦੀ ਸੰਭਾਲ ਕੌਣ ਕਰਦੇ? ਬੱਚੇ। ਬੱਚਿਆਂ ਦੀ ਸੰਭਾਲ ਦੁੱਖ 'ਚ ਕੌਣ ਕਰਦਾ? ਮਾਂ ਪਿਓ। ਸਾਰੀ ਸਾਰੀ ਰਾਤ ਮਾਵਾਂ ਜਾਗਦੀਆਂ ਨੇ ਬੱਚਿਆਂ ਲਈ। ਐਵੇਂ ਕਹਿਣਾ ਸੌਖਾ ਹੈ, ਬੱਚੇ ਪਾਲਣੇ ਸਭ ਤੋਂ ਜ਼ਿਆਦਾ ਔਖੇ ਨੇ। ਮੈਂ ਕਈ ਵਾਰ ਇਹ ਲਾਈਵ ਤੋਂ ਬੇਨਤੀ ਕਰਨਾ ਹੁੰਦਾ, ਸੱਜਣੋਂ, ਪੈਸਿਆਂ ਨਾਲ ਨੌਕਰਾਣੀਆਂ ਮਿਲ ਜਾਂਦੀਆਂ ਨੇ, ਪੈਸਿਆਂ ਨਾਲ ਮਾਂ ਨਹੀਂ ਮਿਲਦੀ। ਪੈਸਿਆਂ ਨਾਲ ਬੱਚੇ ਪਾਲਣ ਵਾਲੀਆਂ ਨੌਕਰਾਣੀਆਂ ਮਿਲ ਜਾਂਦੀਆਂ ਨੇ, ਰੱਖ ਸਕਦੇ ਹੋ ਤੁਸੀਂ 8 ਘੰਟੇ ਲਈ। ਹੁਣ ਤਾਂ ਨੈਨੀ ਦਾ ਕੋਰਸ ਹੁੰਦਾ ਔਰ ਬਾਹਰ ਬਕਾਇਦਾ ਜੌਬ ਹੈ ਇਸ ਚੀਜ਼ ਦੀ।
ਬੱਚੇ ਪਾਲਣ ਵਾਸਤੇ ਨੌਕਰ ਮਿਲ ਸਕਦੇ ਨੇ, ਪਰ ਪੈਸਿਆਂ ਨਾਲ ਮਾਂ ਨਹੀਂ ਉਹ ਮਿਲ ਸਕਦੀ। ਸਾਰੀ ਸਾਰੀ ਰਾਤ ਮਾਵਾਂ ਜਾਗਦੀਆਂ ਨੇ ਔਰ ਜਿਹੜੀ ਮਾਂ ਆ ਨਾ, ਉਹ ਕਦੇ ਘਿਰਨਾ ਨਹੀਂ ਕਰਦੀ। ਰੋਟੀ ਖਾਣ ਲੱਗੀ ਹੋਵੇ, ਜੇ ਸਾਹਮਣੇ ਉਹਨੇ ਵੇਖਿਆ ਬੱਚੇ ਨੇ ਗੰਦਗੀ ਕਰਤੀ, ਸਭ ਕੁਝ ਛੱਡ ਦਿੰਦੀ ਹੈ, ਪਹਿਲਾਂ ਬੱਚੇ ਨੂੰ ਧੋਂਦੀ ਹੈ। ਜਿਹੜੀ ਨੌਕਰਾਣੀ ਹੈ ਉਹਨੇ ਤਾਂ ਕਹਿਣਾ ਪਹਿਲਾਂ ਮੈਂ ਖਾ ਲਾਂ, ਉਹਨੂੰ ਬਦਬੂ ਆਏਗੀ ਬੱਚੇ ਦੀ ਗੰਦਗੀ ਤੋਂ, ਮਾਂ ਨੂੰ ਕਦੇ ਬਦਬੂ ਨਹੀਂ ਆਉਂਦੀ। ਦੇਖੋ ਕਿੰਨੀ ਵੱਡੀ ਗੱਲ ਹੈ। ਡਾਈਪਰ ਬਦਲਣ ਲੱਗਿਆਂ ਜਿਹੜੀ ਨੌਕਰਾਣੀ ਉਹ ਨੱਕ ਘੁੱਟ ਲਏਗੀ, ਉਹਨੂੰ ਦੁਰਗੰਧ ਆਏਗੀ। ਔਰ ਬੜੀ ਕਮਾਲ ਦੀ ਗੱਲ ਹੈ, ਬੱਚੇ ਦੀ ਪੋਟੀ ਵਾਲਾ ਡਾਈਪਰ ਮਾਂ ਚੇਂਜ ਕਰਦੀ ਹੈ, ਕਦੇ ਮਾਂ ਨੂੰ ਦੁਰਗੰਧ ਨਹੀਂ ਆਉਂਦੀ। ਕੋਈ ਮਾਂ ਕਹਦੇ ਮੈਨੂੰ ਬੱਚੇ ਦੀ ਪੋਟੀ ਤੋਂ ਬਦਬੂ ਆਈ ਹੋਵੇ, ਕਦੇ ਨਹੀਂ ਆਈ। ਇਹ ਕੁਦਰਤ ਦਾ ਨਿਯਮ ਹੈ, ਕਿਉਂਕਿ ਉਹਦੇ ਅੰਦਰ ਮੋਹ ਪਿਆ ਹੋਇਆ ਰੱਬ ਨੇ। ਆਪਣੇ ਬੱਚੇ ਦੀ ਗੰਦਗੀ ਤੋਂ ਤੁਹਾਨੂੰ ਦੁਰਗੰਧ ਨਹੀਂ ਆਏਗੀ। ਰੱਬ ਨੇ ਇਸ ਤਰ੍ਹਾਂ ਦਾ ਮੋਹ ਪਾਇਆ। ਪੈਸੇ ਨਾਲ ਨੌਕਰਾਣੀਆਂ ਮਿਲ ਜਾਂਦੀਆਂ ਨੇ, ਪੈਸੇ ਨਾਲ ਮਾਵਾਂ ਨਹੀਂ ਉਹ ਮਿਲਦੀਆਂ। ਮੈਂ ਇੱਕ ਦਿਨ ਸਫ਼ਰ ਕੀਤਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਸਟ੍ਰੇਲੀਆ ਜਾਣਾ ਸੀ ਵਾਇਆ ਮਲੇਸ਼ੀਆ। ਤਾਂ ਜਦੋਂ ਮੈਂ ਉੱਥੇ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਵੇਖਿਆ, ਇੱਕ ਬੀਬੀ, ਉਹਦੇ ਕੋਲ ਛੋਟਾ ਜਿਹਾ ਬੱਚਾ, ਮਸਾਂ ਉਹ ਸਾਲ ਕੁ ਦਾ ਹੋਣਾ, ਤਾਂ ਸਾਲ ਸਵਾ ਸਾਲ ਦਾ ਬੱਚਾ ਉਹਨੇ ਮੋਢੇ ਲਾਇਆ ਹੋਇਆ। ਇੱਕ ਹੱਥ ਨਾਲ ਉਹ ਬੈਗ ਚੁੱਕ ਕੇ ਅੱਗੇ ਕਰ ਰਹੀ ਹੈ, ਇੱਕ ਬੱਚੇ ਨੂੰ ਮੋਢੇ ਤੇ ਲਾਇਆ ਹੋਇਆ। ਫਿਰ ਉਹਨੇ ਪਰਸ ਤੋਂ ਪਾਸਪੋਰਟ ਕੱਢ ਕੇ ਦਿੱਤੇ, ਉਹਦੇ ਬੋਰਡਿੰਗ ਪਾਸ ਬਣੇ। ਬੱਚਾ ਰੋ ਰਿਹਾ ਸੀ, ਉਹ ਬੋਰਡਿੰਗ ਪਾਸ ਬਣਾ ਵੀ ਰਹੀ ਹੈ, ਬੱਚੇ ਨੂੰ ਚੁੱਪ ਵੀ ਕਰਾ ਰਹੀ ਹੈ। ਚਲੋ ਉਹਦੀ ਹੈਲਪ ਹੋ ਗਈ, ਉਹਨੇ ਬੈਗ ਰੱਖ ਦਿੱਤਾ, ਬੋਰਡਿੰਗ ਪਾਸ ਬਣ ਗਿਆ। ਏਅਰਪੋਰਟ ਤੇ 2-2.5 ਘੰਟੇ ਫਲਾਈਟ ਦੀ ਇੰਤਜ਼ਾਰ ਸੀ, ਕਿਉਂਕਿ ਪਹਿਲਾਂ ਬੋਰਡਿੰਗ ਪਾਸ ਬਣ ਜਾਂਦਾ ਹੈ। ਉਹ 2-2.5 ਘੰਟੇ ਮੈਂ ਵੇਖਿਆ ਵੀ ਕਦੇ ਮਾਈ ਮੋਢੇ ਨੂੰ ਬੱਚਾ ਲਾਇਆ ਇੱਧਰ ਨੂੰ ਚਲੀ ਜਾਵੇ, ਕਦੇ ਇੱਧਰ ਨੂੰ ਚਲੀ ਜਾਵੇ, ਉਹ ਬੱਚਾ ਰੋ ਰਿਹਾ। ਥੋੜੀ ਦੇਰ ਉਹ ਦੁੱਧ ਪੀ ਕੇ ਚੁੱਪ ਕਰ ਗਿਆ। ਫਲਾਈਟ ਹੋਈ, ਜਹਾਜ਼ ਵਿੱਚ ਵੀ ਮੈਂ ਵੇਖਿਆ, ਉਹ ਫਿਰ ਬੱਚਾ ਰੋਵੇ, ਫਿਰ ਉਹ ਮੋਢੇ ਨਾਲ ਲਾ ਕੇ ਚੁੱਪ ਕਰਾਉਂਦਿਆਂ ਵਿਚਾਰੀ ਵਿੱਚ ਘੁੰਮ ਰਹੀ। ਬਾਕੀ ਲੋਕ ਸੁੱਤੇ ਪਏ ਨੇ ਜਹਾਜ਼ 'ਚ।